ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਦਾਦਾ ਹਾਥੀ ਰਾਮ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਨ ਜਾ ਰਹੇ ਹਾਂ, ਜਿਹੜਾ ਕਿ ਆਪ ਜੀ ਨੂੰ ਪਤਾ ਹੀ ਹੈ, ਗੁਰੂ ਘਰ ਦਾ 5 ਹਾੜ ਦਾ ਜਿਹੜਾ ਸਲਾਨਾ ਸਮਾਗਮ ਦੇ ਵਿੱਚ ਇੱਕ ਮਹੀਨਾ ਬਾਕੀ ਹੈ। ਸਾਧ ਸੰਗਤ ਜੀ, ਜਿਹੜਾ 16, 17, 18 ਤੇ 19 ਜੂਨ ਨੂੰ ਗੁਰੂ ਘਰ ਦੇ ਵਿੱਚ ਬਾਬਾ ਜੀ ਦਾ ਸਮਾਗਮ ਹੋਣਾ ਹੈ, ਸਲਾਨਾ ਮੇਲਾ ਕਰਵਾਇਆ ਜਾਣਾ ਹੈ, ਜਿਹਦੇ ਵਿੱਚ ਸੰਗਤਾਂ ਨੇ ਦੂਰ ਦੁਰਾਡੇ ਤੋਂ ਸੇਵਾ ਲੈਣੀ ਸ਼ੁਰੂ ਕਰ ਦਿੱਤੀ ਹੈ। ਜਿਹਦੇ ਵਿੱਚ ਸਭ ਤੋਂ ਪਹਿਲਾਂ ਜੀ ਗੁਰੂ ਘਰ ਦੇ ਵਿੱਚ ਮੇਨ ਜਿਹੜਾ 19 ਜੂਨ ਨੂੰ ਮੇਲਾ ਹੋਏਗਾ, ਉਹਦੇ ਵਿੱਚ ਤੇਲੂ ਰਾਮ ਜੀ ਇਟਲੀ ਤੋਂ ਨੇ ਜੀ, ਜਿਹੜੇ ਗੁਰੂ ਘਰ ਦੇ ਵਿੱਚ ਇਹਨਾਂ ਨੇ 1,51,000 ਰੁਪਏ ਦੀ ਮਾਇਆ ਭੇਂਟ ਕੀਤੀ ਹੈ ਜੀ। ਇਹ ਮੁੱਖ ਮਹਿਮਾਨ ਹੋਣਗੇ ਜੀ ਇਹ ਗੁਰੂ ਘਰ ਦੇ ਵਿੱਚ ਜੀ। ਤੇਲੂ ਰਾਮ ਜੀ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਜਿਨ੍ਹਾਂ ਨੇ ਅੱਗੇ ਆਏ ਆ ਸੇਵਾ ਲਈ। ਉਸ ਤੋਂ ਬਾਅਦ ਜੀ ਲੰਗਰ ਦੀ ਸੇਵਾ ਲਈ ਹੈ ਜੀ 19 ਜੂਨ ਵਾਲੇ ਮੇਨ ਮੇਲੇ ਵਾਲੇ ਦਿਨ ਪਿੰਡ ਤਲਵੰਡੀ ਫੱਤੂ ਤੋਂ ਜੀ ਪੰਮਾ ਕੈਨੇਡਾ ਜੀ ਨੇ ਲਈ ਹੈ ਜੀ। ਪੰਮਾ ਕੈਨੇਡਾ ਦੇ ਵੀ ਅਸੀਂ ਪ੍ਰਬੰਧਕ ਕਮੇਟੀ ਧੰਨਵਾਦ ਕਰਦੇ ਹਾਂ ਜੀ, ਤੁਸੀਂ ਲੰਗਰ ਦੀ ਸੇਵਾ ਲਈ ਆ ਮੇਨ ਮੇਲੇ ਵਾਲੇ ਦਿਨ। ਉਸ ਤੋਂ ਬਾਅਦ ਜੀ ਟੈਂਟ ਦੀ ਸੇਵਾ ਲਈ ਹੈ ਜੀ USA ਤੋਂ ਸੋਹਣ ਸਿੰਘ ਸਰਹਾਲ ਜੀ ਹੁਣਾਂ ਨੇ। ਇਹਨਾਂ ਨੇ ਟੈਂਟ ਦੀ ਅੱਧੀ ਸੇਵਾ ਲਈ ਹੈ ਜੀ। ਅਸੀਂ ਫਿਰ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਇਹਨਾਂ ਨੇ ਟੈਂਟ ਦੇ ਲਈ ਸਾਨੂੰ ਗੁਰੂ ਘਰ ਨੂੰ 1 ਲੱਖ ਰੁਪਈਆ ਦੇਣ ਜਾ ਰਹੇ ਆ। ਅਸੀਂ ਸੋਹਣ ਸਿੰਘ ਸਰਹਾਲ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ। ਅੱਗੇ ਨਿਸ਼ਾਨ ਸਾਹਿਬ ਦੀ ਸੇਵਾ ਲਈ ਹੈ ਜੀ ਚਰਨਜੀਤ ਖਾਨ ਖਾਨਾ ਜੀ ਨੇ ਲਈ ਹੈਗੀ ਆ ਸੰਗਤ ਜੀ। ਅਖੰਡ ਪਾਠਾਂ ਦੀ ਸੇਵਾ ਸੰਗਤ ਜੀ, ਇਸ ਵਾਰ ਗੁਰੂ ਘਰ ਦੇ ਵਿੱਚ ਮੇਨ ਸਮਾਗਮਾਂ ਦੇ ਵਿੱਚ ਜਿਹੜੇ ਅਖੰਡ ਪਾਠ ਆਰੰਭ ਹੋਣੇ ਹਨ, ਅਖੰਡ ਪਾਠਾਂ ਦੀ ਸੇਵਾ ਲਈ ਹੈ ਜੀ ਸਾਡੇ ਮਾਸਟਰ ਜੋਗਿੰਦਰ ਜੀ ਬੰਗਾ ਤੋਂ ਨੇ ਜੀ, ਉਹਨਾਂ ਨੇ ਅਖੰਡ ਪਾਠ ਦੀ ਸੇਵਾ ਲਈ ਆ। ਦੂਸਰੀ ਜਿਹੜੀ ਸੰਗਤ ਜੀ ਸੰਗਤ ਹੈਗੀ ਜਿਨ੍ਹਾਂ ਨੇ ਅਖੰਡ ਪਾਠ ਦੀ ਸੇਵਾ ਲਈ ਹੈ ਜੀ, ਸੋਢੀ ਰਾਮ ਜੀ ਪੁੱਤਰ ਬਚਨ ਸਿੰਘ ਜੀ, ਪਿੰਡ ਖਾਨ ਖਾਨਾ ਤੋਂ ਜੀ, ਇਹਨਾਂ ਨੇ ਵੀ ਅਖੰਡ ਪਾਠ ਦੀ ਸੇਵਾ ਲਈ ਆ। ਸੋ ਅਸੀਂ ਤੁਹਾਡਾ ਸਾਰੀ ਸਾਧ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਬਾਕੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਜਿਹੜੇ ਵੀਰਾਂ ਨੇ ਛਬੀਲ ਲਾਉਣੀ ਆ, ਅਸੀਂ ਬਹੁਤ ਵਾਰੀ ਬੇਨਤੀ ਕਰ ਚੁੱਕੇ ਹਾਂ ਵੀ ਉਹਨਾਂ ਜੂਨ ਦੇ ਮੇਲੇ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਸਾਨੂੰ ਤੁਸੀਂ ਪਹਿਲਾਂ ਮਿਲ ਸਕਦੇ, ਕਿਉਂਕਿ ਸਾਰੇ ਵੀਰ ਇੰਨੀਆਂ ਛਬੀਲਾਂ ਨਾ ਲਾਓ, ਕਿਉਂਕਿ ਫਰੂਟਾਂ ਦਾ ਲੰਗਰ ਲਾਓ, ਕਿਉਂਕਿ ਛੋਟੇ ਛੋਟੇ ਬੱਚੇ ਹੁੰਦੇ ਆ, ਕੋਈ ਆਈਸਕ੍ਰੀਮ ਦਾ ਲੰਗਰ ਲਾਓ ਜਿਨ੍ਹਾਂ ਨੇ ਲਾਉਣਾ ਹੈਗਾ, ਕੋਈ ਲੱਸੀ ਦਾ ਲੰਗਰ ਲਾਓ, ਕੋਈ ਸਕੰਜਵੀ ਦਾ ਲੰਗਰ ਲਾਓ, ਕਿਉਂਕਿ ਗਰਮੀ ਸੰਗਤ ਜੀ ਬਹੁਤ ਜ਼ਿਆਦਾ ਹੋਣੀ ਆ, ਛਬੀਲਾਂ ਤਾਂ ਦੋ ਚਾਰ ਹੀ ਬਹੁਤ ਹੁੰਦੀਆਂ। ਸੋ ਆਪ ਜੀ ਸਾਰਿਆਂ ਨੂੰ ਬੇਨਤੀ ਆ, ਜਿਹੜੀ ਬੱਚੀਆਂ ਦੇ ਆਪਾਂ ਵਿਆਹ ਦੀ ਗੱਲ ਕੀਤੀ ਸੀ, ਅਸੀਂ 15 ਤਰੀਕ ਤੱਕ ਇੱਕ ਅਸੀਂ ਦਿਨ ਫਿਕਸ ਕੀਤਾ ਸੀ ਵੀ 15 ਤਰੀਕ ਤੱਕ ਜਿਹੜੇ ਵੀ ਆਪਣੇ ਭੈਣ ਭਰਾ ਆ, ਲੋੜਵੰਦ ਆ, ਜਿਹੜੇ ਆਪਣੇ ਗਰੀਬ ਬੱਚੀ ਦਾ ਵਿਆਹ ਨਹੀਂ ਕਰ ਸਕਦੇ, ਉਹ ਪ੍ਰਬੰਧਕ ਕਮੇਟੀ ਨਾਲ 15 ਮਈ ਤੱਕ ਰਾਬਤਾ ਕਾਇਮ ਕਰ ਲੈਣ। ਅਸੀਂ ਉਹਦੇ ਲਈ ਦਿਨ ਵਧਾਉਂਦੇ ਹੋਏ ਅਸੀਂ ਦਿਨ ਐਤਵਾਰ 18 ਤਰੀਕ ਤੱਕ ਕਰ ਦਿੱਤਾ ਜੀ। 18 ਤਰੀਕ ਸਾਡਾ ਫੈਸਲਾ ਲੈਣ ਦਾ ਆਖਰੀ ਦਿਨ ਹੋਏਗਾ ਜੀ। 18 ਤਰੀਕ ਨੂੰ ਦਿਨ ਐਤਵਾਰ ਨੂੰ ਸ਼ਾਮੀ 4 ਵਜੇ ਕੋਈ ਵੀ ਵੀਰ ਭੈਣ ਭਰਾ ਸਾਡੇ ਕੋਲ ਪਹੁੰਚ ਸਕਦਾ ਹੈ। ਉਸ ਤੋਂ ਬਾਅਦ ਪ੍ਰਬੰਧਕ ਕਮੇਟੀ ਨੇ ਬੱਚੀਆਂ ਦੇ ਵਿਆਹ ਦਾ ਫੈਸਲਾ ਲੈ ਲੈਣਾ ਹੈ ਜੀ, ਕਿਹੜੇ ਬੱਚਿਆਂ ਦਾ ਵਿਆਹ ਕਰਨਾ ਹੈ ਜੀ।
ਤੇ ਉਸ ਤੋਂ ਬਾਅਦ ਅਗਲੀ ਬੇਨਤੀ ਇਹ ਹੈ ਵੀ ਜਿਹੜੇ ਵੀ ਵੀਰਾਂ ਨੇ ਸਾਊਂਡ ਦੀ ਸੇਵਾ ਲੈਣੀ ਆ, ਲੜੀਆਂ ਦੀ ਸੇਵਾ ਲੈਣੀ, ਲਾਈਟ ਦੀ ਸੇਵਾ ਲੈਣੀ ਆ, ਕੋਈ ਕੂਲਰ ਸੇਵਾ, ਜਿਸ ਤਰ੍ਹਾਂ ਦੀ ਵੀ ਸੇਵਾ ਲੈਣੀ ਆ, ਹਰ ਐਤਵਾਰ ਪ੍ਰਬੰਧਕ ਕਮੇਟੀ ਗੁਰੂ ਘਰ ਸ਼ਾਮੀ 4 ਵਜੇ ਤੱਕ, 4 ਵਜੇ ਤੋਂ ਇੱਥੇ ਹੁੰਦੀ ਆ, ਜਾਂ ਕਿਸੇ ਦਿਨ ਵੀ ਤੁਸੀਂ ਬਾਬਾ ਜੀ ਸੇਵਾਦਾਰ ਨੂੰ ਮਿਲ ਸਕਦੇ ਹੈਗੇ ਆ। ਸੋ ਇਹ ਬੇਨਤੀ ਪ੍ਰਵਾਨ ਕਰੋ ਜੀ, ਗੁਰੂ ਘਰ ਦੇ ਵਿੱਚ ਸੇਵਾ ਲਓ, ਕਿਉਂਕਿ ਇਹ ਆਪਣਾ ਗੁਰੂ ਘਰ ਦਾ ਇੱਕੋ ਇੱਕ ਸਮਾਗਮ ਹੈ ਜਿਹੜਾ ਆਪਾਂ ਕਰਾ ਰਹੇ ਹਾਂ ਬਹੁਤ ਸਾਲਾਂ ਤੋਂ। ਉਸ ਤੋਂ ਬਾਅਦ ਆਪਣਾ ਦੀਵਾਲੀ ਮੇਲਾ ਜਿਹੜਾ ਹੁੰਦਾ, ਉਹ ਵੀ ਹੁਣ ਬਹੁਤ ਭਰਨਾ ਸ਼ੁਰੂ ਹੋ ਗਿਆ। ਸੋ ਸਾਧ ਸੰਗਤ ਜੀ, ਬੇਨਤੀ ਪ੍ਰਵਾਨ ਕਰੋ, ਆਪਣੇ ਘਰ ਦੇ ਜੋ ਦਸੌਂਧ ਕੱਢ ਕੇ ਆਪਣੀ ਤਿਲ ਫੁੱਲ ਮਾਇਆ ਗੁਰੂ ਘਰ ਜ਼ਰੂਰ ਭੇਂਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਿਆਓ ਜੀ ਪਹਿਲਾਂ।